ਜਿਹੜਾ ਆਹ ਪਖੰਡਵਾਦ ਕਰਨਾ, ਜਾ ਕੇ ਪੈਰ ਚੁੰਮਣੇ, ਪੈਰਾਂ ਦੀ ਜਾ ਕੇ ਮੱਥਾ ਟੇਕਣਾ, ਪੈਰਾਂ ਨੂੰ ਨਮਸਤਕ ਕਰਨਾ, ਨਾਲੇ ਖੁਦ ਉਹ ਕਥਾਵਾਚਕ ਹੈ, ਕੋਈ ਛੋਟਾ ਮੋਟਾ ਨਹੀਂ, ਗਿਆਨੀ ਸ਼ੇਰ ਸਿੰਘ ਕਹਿੰਦੇ ਆ।
ਆਪਣਾ ਜਦੋਂ ਆਪਣੇ ਬੱਚਿਆਂ ਨੇ, ਗੁਰੂ ਮਹਾਰਾਜ ਦੇ ਬੱਚਿਆਂ ਨੇ ਨਹੀਂ ਸੀਸ ਝੁਕਾਇਆ ਕਮਲਿਓ, ਤੇ ਆਪਾਂ ਉਹ ਇੱਕ ਇਨਸਾਨ ਹੈ, ਇਨਸਾਨ ਦੇ ਮੂਹਰੇ ਆਪਣਾ ਸੀਸ ਝੁਕਾਉਣ ਦਾ ਮਤਲਬ ਨਹੀਂ ਲੱਗਦਾ ਹੈਗਾ।
ਪਰ ਜਿਹੜੇ ਜਾ ਕੇ ਇਹਨਾਂ ਨੇ ਪੈਰ ਫੜਨੇ, ਖੁਦ ਇੱਕ ਕਥਾਵਾਚਕ ਹੋਣ ਦੇ ਵਿੱਚ, ਪ੍ਰਚਾਰਕ ਹੋਣ ਦੇ, ਬਾਣੀਆਂ ਪੜ੍ਹ ਕੇ ਸਾਰੀਆਂ ਉਹਨਾਂ ਨੂੰ ਗਿਆਨ ਹੈ, ਪਰ ਇਹਨਾਂ ਨੇ ਜਾ ਕੇ ਉਹਨਾਂ ਨੇ ਜਿਹੜੇ ਪੈਰ ਫੜੇ ਆ ਪਰਮਾਨੰਦ ਦੇ, ਇਹ ਨਹੀਂ ਫੜਨੇ ਚਾਹੀਦੇ, ਉਹ ਇਨਸਾਨ ਆ।
ਗਏ ਆ, ਗਏ ਆ ਸਿੰਘ, ਵੇਖਿਆ ਹੀ, ਵੀਡੀਓ ਦੇਖਿਆ, ਹਾਂ ਪਹਿਲਾਂ ਵੀ ਗਏ, ਪੈਰੀ ਹੱਥ ਇਹਨਾਂ ਦਾ ਫਤਿਹ ਬੁਲਾਈ ਆ, ਤੇ ਇਹਦਾ ਮਤਲਬ ਕੀ ਆ? ਫਿਰ ਉਹਦਾ ਚਰਨ ਧੋ ਕੇ ਪੀ ਲੈਂਦਾ, ਫਿਰ ਉਹਦਾ ਚਰਨ ਧੋ ਕੇ ਪੀ ਲੈਂਦਾ।
ਕਿਉਂਕਿ ਅਸੀਂ ਗ੍ਰੰਥ ਨੂੰ ਗੁਰੂ ਮੰਨਦੇ ਆ, ਸਾਡਾ ਸੀਸ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕ ਸਕਦਾ ਜਾਂ ਨਿਸ਼ਾਨ ਸਾਹਿਬ ਦੇ ਅੱਗੇ ਝੁਕ ਸਕਦਾ, ਔਰ ਅਸੀਂ ਅਗੈਰਾ ਵਗੈਰਾ ਕਿਸੇ ਕੇ ਸਿਰ ਨਹੀਂ ਝੁਕਾ। ਅਸੀਂ ਕੰਧਾਂ ਕੌਲਿਆਂ ਦੇ ਵਿੱਚ ਜਾਂ ਰਿਸ਼ੀਆਂ ਮੁਨੀਆਂ ਦੇ ਜਾਂ ਕਿਸੇ ਗੈਰ ਜਗ੍ਹਾ ਦੇ ਵਿੱਚ ਅਸੀਂ ਸਿਰ ਨਹੀਂ ਝੁਕਾ ਸਕਦੇ।
ਮੁਸਲਮਾਨ ਭਾਈਚਾਰਾ ਕਿਤੇ ਕੋਈ ਹੋਰ ਕਿਤੇ ਮੱਥਾ ਨਹੀਂ ਟੇਕੂ, ਦੇਖਿਆ ਕਦੀ ਸਿਰ ਝੁਕਾਉਂਦਾ? ਕਦੀ ਕਦੀ ਨਹੀਂ ਝੁਕਾਉਂਦਾ। ਉਹ ਸੱਚੇ ਆ। ਉਹ ਸਾਡੇ ਵਰਗੇ ਪਖੰਡੀ ਲੋਕ ਜਾ ਕੇ ਲੋਕਾਂ ਦੇ ਪੈਰੀ ਹੱਥ ਲਾਉਂਦੇ ਪਏ। ਉਹ ਯਾਰ ਤੁਸੀਂ ਆਪਣੇ ਮੁਸਲਮਾਨ ਭਾਈਚਾਰੇ ਕੋਲ ਹੀ ਮਾੜਾ ਜਿਹਾ ਸਮਝਦਾਰ ਕਰ ਲਓ, ਜੇ ਤੁਸੀਂ ਨਹੀਂ ਬੱਚਿਆਂ ਕੋਲੋਂ ਸਮਝ ਲੈਣੀ ਤਾਂ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਆਹ ਗੱਲ ਖੱਚਪੁਣਾ ਕੀਤਾ ਨਹੀਂ ਕਰਨਾ ਚਾਹੀਦਾ ਸੀਗਾ, ਖੱਚਪੁਣਾ ਕੀਤਾ ਨਹੀਂ ਕਰਨਾ ਚਾਹੀਦਾ ਸੀਗਾ।
ਦੇਖੋ ਜੀ, ਇਹ ਤਾਂ ਗਲਤੀ ਆ, ਅਸੀਂ ਗਲਤੀ ਕਵਾਂਗੇ, ਗਲਤੀ ਕੀਤੀ, ਕੀ ਲਾਲਚ ਆ? ਜੇ ਐਡਾ ਵੱਡਾ ਪ੍ਰਚਾਰਕ ਹੋਣ ਦੇ ਵਿੱਚ ਤੂੰ ਐਡੀ ਵੱਡੀ ਗਲਤੀ ਕਿਉਂ ਕੀਤੀ? ਦੁਨੀਆ ਨੂੰ ਪ੍ਰਚਾਰਕ ਦੇ ਵਿੱਚ ਦੱਸਣ ਵਾਲਾ, ਹਰ ਬੰਦੇ ਨੂੰ ਗੱਲ ਦੱਸਣ ਵਾਲਾ, ਇੰਨੀ ਪਬਲਿਕ ਦੇ ਵਿੱਚ, ਇੰਨੇ ਦੁਨੀਆ ਦੇ ਵਿੱਚ ਫੇਮਸ ਹੋ ਕੇ ਪਬਲਿਕ ਦੇ ਵਿੱਚ ਪ੍ਰਚਾਰ ਕਰ ਰਿਹਾ ਜਿਹੜਾ, ਵੀ ਉਹਨੂੰ ਇਹ ਨਹੀਂ ਪਤਾ ਸੀ ਵੀ ਮੈਂ ਕਿਹਦੇ ਪੈਰੀਂ ਹੱਥ ਲਾਉਣ ਲੱਗਾ। ਸਾਨੂੰ ਜਦੋਂ ਸਿੰਘ ਸਜਾਇਆ ਜਾਂਦਾ ਨਾ, ਅਸੀਂ ਜਦੋਂ ਸਿੰਘ ਸਜਦੇ ਹਾਂ, ਅਸੀਂ ਆਪਣੇ ਦੁਨਿਆਵੀ ਮਾਂ ਬਾਪ ਦੇ ਪੈਰੀਂ ਹੱਥ ਨਹੀਂ ਲਾਉਂਦੇ। ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਵੀ ਸਿਰ ਝੁਕਾਉਣ ਲਈ ਕਿਹਾ ਗਿਆ ਸੀ ਨਾ, ਆਟਮ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਨੂੰ ਸੀਸ ਝੁਕਾਉਣ ਲਈ ਕਿਹਾ ਗਿਆ ਸੀਗਾ, ਉਹਨਾਂ ਨੇ ਸੀਸ ਨਹੀਂ ਝੁਕਾਇਆ। ਇਹ ਅਸੀਂ ਵੀ ਤਾਂ ਉਹਨਾਂ ਦੇ ਹੀ ਬੱਚੇ ਆ ਨਾ, ਅਸੀਂ ਹਰ ਜਗ੍ਹਾ ਸਿਰ ਨਹੀਂ ਝੁਕਾ ਸਕਦੇ। ਜਿੱਥੇ ਕਿ ਇਹਨੇ ਗਲਤੀ ਕੀਤੀ, ਅਸੀਂ ਇਹਨੂੰ ਗਲਤ ਕਵਾਂਗੇ। ਇਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੀ ਝੁਕੇਗਾ, ਇਹ ਤੋਂ ਇਲਾਵਾ ਸੀਸ ਖੜਾ ਕੱਟ ਸਕਦਾ ਪਰ ਝੁਕ ਨਹੀਂ ਸਕਦਾ। ਸੀਸ ਖੜਾ ਕੱਟ ਸਕਦਾ ਪਰ ਝੁਕ ਨਹੀਂ ਸਕਦਾ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੌਜੂਦ ਹਾਂ ਇਸ ਟਾਈਮ ਸਿੱਖ ਜਥੇਬੰਦੀਆਂ ਕੋਲ, ਜਿੱਥੇ ਬੀਤੇ ਦਿਨ ਇੱਕ ਨਿਹੰਗ ਜਥੇਬੰਦੀ ਤੇ ਉਹਨਾਂ ਦੇ ਪ੍ਰਚਾਰਕ, ਜਿਹੜੇ ਸਿੱਖ ਧਰਮ ਦੇ ਪ੍ਰਚਾਰਕ ਵੀ ਹੈਗੇ ਨੇ, ਉਹ ਬ੍ਰਿੰਦਾਵਨ ਜਾਂਦੇ ਨੇ। ਬ੍ਰਿੰਦਾਵਨ ਜਾਣ ਤੋਂ ਬਾਅਦ ਉੱਥੇ ਪ੍ਰੇਮਾਨੰਦ ਜੀ ਮਹਾਰਾਜ ਜੋ ਉੱਥੇ ਹੁੰਦੇ ਨੇ, ਉਹਨਾਂ ਦੇ ਪੈਰੀ ਹੱਥ ਲਾਉਂਦੇ ਨੇ ਜਾਂ ਉਹਨਾਂ ਕੋਲ ਮਿਲਣ ਜਾਂਦੇ। ਉਸ ਨੂੰ ਲੈ ਕੇ ਕੁਝ ਸਿੱਖ ਜਥੇਬੰਦੀਆਂ ਨੇ ਰੋਸ ਜਤਾਇਆ। ਕਿਉਂ ਰੋਸ ਜਤਾਇਆ, ਕੀ ਕਾਰਨ ਹੈਗਾ, ਜਾਣਾਂਗੇ। ਸਾਡੇ ਨਾਲ ਮੌਜੂਦ ਨੇ ਬਾਬਾ ਜੀ ਖਾਲਸਾ ਪ੍ਰਗਟ ਜੀ। ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਵਿਰੋਧ ਵੀ ਕਰ ਰਹੇ ਨੇ ਕਿ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ ਕਿ ਸਿੱਖ ਧਰਮ ਜਾ ਕੇ ਕਿਸੇ ਦੇ ਪੈਰਾਂ ਦੇ ਵਿੱਚ ਹੱਥ ਨਹੀਂ ਲਗਾ ਸਕਦਾ ਹੈ, ਤੇ ਉੱਥੇ ਜਾ ਕੇ ਪ੍ਰੇਮਾਨੰਦ ਮਹਾਰਾਜ ਜੀ ਨੂੰ ਹੱਥ ਲਾਇਆ, ਤੇ ਕਿਵੇਂ ਦੇਖਦੇ ਹੋ, ਸਹੀ ਹੈ ਜਾਂ ਗਲਤ?
ਗੱਲ ਇੱਦਾਂ ਆ ਕਿ ਜਿਹੜਾ ਗਿਆਨੀ ਸ਼ੇਰ ਸਿੰਘ ਬਾਬਾ ਬਿਧੀ ਚੰਦ ਵਾਲਿਆਂ ਦੇ ਇਹ ਪ੍ਰਚਾਰਕ ਆ, ਬਹੁਤ ਵਧੀਆ ਪ੍ਰਚਾਰਕ ਆ, ਅਸੀਂ ਇਹਨੂੰ ਮਾੜਾ ਨਹੀਂ ਕਹਿੰਦੇ, ਪ੍ਰਚਾਰਕ ਬਹੁਤ ਵਧੀਆ, ਅਸੀਂ ਇਹਦੇ ਪ੍ਰਚਾਰ ਸੁਣਦੇ ਹਾਂ। ਪਰ ਜਿਹੜਾ ਇਹ ਸੰਤ ਪ੍ਰੇਮਾਨੰਦ ਮਹਾਂਪੁਰਸ਼ ਨੇ, ਅਸੀਂ ਤਾਂ ਚਲੋ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਹਾਂ, ਚਾਹੇ ਕੋਈ ਮੰਦਰ ਹੈ, ਗੁਰਦੁਆਰਾ ਹੈ, ਚਾਹੇ ਸਾਧੂ ਸੰਤ ਹੈ, ਕੋਈ ਵੀ ਰਿਸ਼ੀ ਮੁਨੀ ਹੈ, ਅਸੀਂ ਸਤਿਕਾਰ ਕਰਦੇ ਹਾਂ। ਸਾਡਾ ਗੁਰੂਆਂ ਨੇ ਕਿਹਾ ਵੀ ਸਤਿਕਾਰ ਸਭ ਦਾ ਕਰੋ। ਪਰ ਜਿਹੜਾ ਜਾ ਕੇ ਗਿਆਨੀ ਸ਼ੇਰ ਸਿੰਘ ਨੇ ਉਹ ਪਰਮਾਨੰਦ ਜਿਹੜੇ ਮਹਾਂਪੁਰਸ਼ਾਂ ਦੇ ਪੈਰੀਂ ਹੱਥ ਲਾਇਆ ਨਾ, ਇਹ ਸਾਡੇ ਫੌਜਾਂ ਦੇ ਵਿੱਚ, ਪੰਥ ਦੇ ਵਿੱਚ ਨਹੀਂ ਹੈਗਾ।
ਪ੍ਰਗਟ ਜੀ, ਕੀ ਗਲਤ ਹੈ? ਗਲਤ ਕੀ ਹੈ? ਸਾਰੇ ਧਰਮਾਂ ਦਾ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਸਤਿਕਾਰ ਵੀ ਕਰ ਰਹੇ ਆ, ਪੈਰਾਂ ਨੂੰ ਹੱਥ, ਉੱਥੇ ਗਏ ਸਤਿਕਾਰ ਹੀ ਕੀਤਾ ਉਹਨਾਂ ਨੇ।
ਨਹੀਂ ਜੀ ਮਹਾਰਾਜ, ਸਾਡੇ ਗੁਰੂਆਂ ਦਾ ਕਹਿਣਾ ਗੁਰੂ ਮਾਨਿਓ ਗ੍ਰੰਥ, ਕਿਉਂਕਿ ਅਸੀਂ ਗ੍ਰੰਥ ਨੂੰ ਗੁਰੂ ਮੰਨਦੇ ਹਾਂ। ਸਾਡਾ ਸੀਸ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕ ਸਕਦਾ ਜਾਂ ਨਿਸ਼ਾਨ ਸਾਹਿਬ ਦੇ ਅੱਗੇ ਝੁਕ ਸਕਦਾ, ਔਰ ਅਸੀਂ ਅਗੈਰਾ ਵਗੈਰਾ ਕਿਸੇ ਅੱਗੇ ਸਿਰ ਨਹੀਂ ਝੁਕਾ। ਅਸੀਂ ਕੰਧਾਂ ਕੌਲਿਆਂ ਦੇ ਵਿੱਚ ਜਾਂ ਰਿਸ਼ੀਆਂ ਮੁਨੀਆਂ ਦੇ ਜਾਂ ਕਿਸੇ ਗੈਰ ਜਗ੍ਹਾ ਦੇ ਵਿੱਚ ਅਸੀਂ ਸਿਰ ਨਹੀਂ ਝੁਕਾ ਸਕਦੇ। ਐ ਟਾਈਮ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸਮਝੋ ਜੀ, ਜੋ ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਵੀ ਸਿਰ ਝੁਕਾਉਣ ਲਈ ਕਿਹਾ ਗਿਆ ਸੀ ਨਾ। ਐਟਮ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਨੂੰ ਸੀਸ ਝੁਕਾਉਣ ਲਈ ਕਿਹਾ ਗਿਆ ਸੀਗਾ, ਉਹਨਾਂ ਨੇ ਸੀਸ ਨਹੀਂ ਝੁਕਾਇਆ। ਇਹ ਅਸੀਂ ਵੀ ਤਾਂ ਉਹਨਾਂ ਦੇ ਬੱਚੇ ਆ ਨਾ, ਉਹਨਾਂ ਦੇ ਭਰਾ ਆ, ਦਸਵੇਂ ਪਾਤਸ਼ਾਹ ਦੇ ਪੁੱਤਰ ਆ ਨਾ। ਅਸੀਂ ਹਰ ਜਗ੍ਹਾ ਸਿਰ ਨਹੀਂ ਝੁਕਾ ਸਕਦੇ। ਜਿੱਥੇ ਕਿ ਇਹਨੇ ਗਲਤੀ ਕੀਤੀ, ਅਸੀਂ ਇਹਨੂੰ ਗਲਤ ਕਵਾਂਗੇ।
ਕੀ ਲੱਗਦਾ ਹੈ, ਜਾਣ ਕੇ ਹੋਗੀ? ਕਿਉਂਕਿ ਉਹ ਵੀ ਸਿੱਖ ਧਰਮ ਦੇ ਪ੍ਰਚਾਰਕ ਨੇ, ਉਹਨਾਂ ਨੂੰ ਵੱਧ ਪਤਾ ਹੋਏਗਾ, ਤੁਹਾਨੂੰ ਵੀ ਪਤਾ ਹੈਗਾ, ਉਹਨਾਂ ਨੂੰ ਵੀ ਵੱਧ ਪਤਾ ਹੈਗਾ ਕਿ ਗਲਤੀ ਨਾਲ ਹੋਇਆ ਜਾਂ ਫਿਰ ਉਹਨਾਂ ਨੇ ਸਤਿਕਾਰ ਦੇ ਵਿੱਚ ਕੁਝ ਜ਼ਿਆਦਾ ਸਤਿਕਾਰ ਕਰਤਾ।
ਦੇਖੋ ਜੀ, ਇਹ ਤਾਂ ਗਲਤੀ ਆ, ਅਸੀਂ ਗਲਤੀ ਕਵਾਂਗੇ। ਗਲਤੀ ਕੀਤੀ, ਕੀ ਲਾਲਚ ਆ? ਇਹ ਐਡਾ ਵੱਡਾ ਪ੍ਰਚਾਰਕ ਹੋਣ ਦੇ ਵਿੱਚ ਤੂੰ ਐਡੀ ਵੱਡੀ ਗਲਤੀ ਕਿਉਂ ਕੀਤੀ? ਦੁਨੀਆ ਨੂੰ ਪ੍ਰਚਾਰਕ ਦੇ ਵਿੱਚ ਦੱਸਣ ਵਾਲਾ, ਹਰ ਬੰਦੇ ਨੂੰ ਗੱਲ ਦੱਸਣ ਵਾਲਾ, ਇੰਨੀ ਪਬਲਿਕ ਦੇ ਵਿੱਚ, ਇੰਨੇ ਦੁਨੀਆ ਦੇ ਵਿੱਚ ਫੇਮਸ ਹੋ ਕੇ ਪਬਲਿਕ ਦੇ ਵਿੱਚ ਪ੍ਰਚਾਰ ਕਰ ਰਿਹਾ ਜਿਹੜਾ, ਵੀ ਉਹਨੂੰ ਇਹ ਨਹੀਂ ਪਤਾ ਸੀ ਵੀ ਮੈਂ ਕਿਹਦੇ ਪੈਰੀਂ ਹੱਥ ਲਾਉਣ ਲੱਗਾ। ਸਾਨੂੰ ਜਦੋਂ ਸਿੰਘ ਸਜਾਇਆ ਜਾਂਦਾ ਨਾ, ਅਸੀਂ ਜਦੋਂ ਸਿੰਘ ਸਜਦੇ, ਅਸੀਂ ਆਪਣੇ ਦੁਨਿਆਵੀ ਮਾਂ ਬਾਪ ਦੇ ਪੈਰੀਂ ਹੱਥ ਨਹੀਂ ਲਾਉਂਦੇ, ਨਹੀਂ ਲਾਉਂਦਾ ਅਧਿਕਾਰ। ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਨਾ, ਅਸੀਂ ਉਹਨਾਂ ਦੇ ਪੈਰੀਂ ਹੱਥ ਨਹੀਂ ਲਾਉਂਦੇ, ਨਹੀਂ ਲਾਉਂਦੇ, ਕਿਉਂਕਿ ਅਸੀਂ ਦਸਵੇਂ ਪਾਤਸ਼ਾਹ ਦੇ ਪੁੱਤਰ ਆ, ਅਕਾਲ ਪੁਰਖ ਦੀ ਫੌਜ ਆ। ਸਾਨੂੰ ਅਧਿਕਾਰ ਨਹੀਂ ਹੈਗਾ ਵੀ ਉਹਦੇ ਪੈਰੀਂ ਜਾ ਕੇ ਹੱਥ ਲਾਉਣਾ। ਸਾਡੇ ਅਸਲੀ ਮਾਂ ਬਾਪ ਦਸਵੇਂ ਪਾਤਸ਼ਾਹ ਨੇ, ਅਸੀਂ ਉਹਨਾਂ ਦੇ ਨਾਲ ਸਿਰ ਝੁਕਾਉਂਦੇ ਹਾਂ। ਅਸੀਂ ਇਹਨਾਂ ਦੇ ਸਿਰ ਨਹੀਂ ਝੁਕਾ ਸਕਦੇ, ਸਾਡਾ ਹੱਕ ਨਹੀਂ ਹੈਗਾ। ਇਹ ਬਿਲਕੁਲ ਗਲਤ ਕੀਤਾ ਸ਼ੇਰ ਸਿੰਘ ਨੇ। ਇਹ ਗਿਆਨੀ ਸ਼ੇਰ ਸਿੰਘ ਚਲੋ ਪ੍ਰਚਾਰਕ ਨੇ, ਪਰ ਜਿਹੜਾ ਸਾਧੂ ਮਹਾਤਮਾ ਜਾ ਕੇ ਪਰਮਾਨੰਦ, ਚਲੋ ਉਹ ਆਪਣੀ ਜਗ੍ਹਾ ਬਹੁਤ ਵਧੀਆ ਨੇ, ਅਸੀਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿਣਾ, ਬਹੁਤ ਵਧੀਆ ਪ੍ਰਚਾਰਕ, ਉਹ ਵੀ ਵਧੀਆ ਪ੍ਰਚਾਰ ਕਰਦੇ ਨੇ, ਉਹ ਵੀ ਸਿੱਖੀ ਸਿਧਾਂਤ 'ਤੇ ਵਧੀਆ ਪ੍ਰਚਾਰ ਕਰਦੇ ਨੇ, ਅਸੀਂ ਦੇਖਦੇ ਹਾਂ। ਇਹ ਨਹੀਂ ਕਿ ਪਰਮਾਨੰਦ ਸਾਧੂ ਸੰਤ ਨੇ ਕਿ ਉਹ ਲੋਕਾਂ ਬਾਰੇ ਗਲਤ ਬੋਲਦੇ ਨੇ, ਨਹੀਂ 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 ਬੋਲਦੇ, ਉਹ ਵੀ ਵਧੀਆ ਪ੍ਰਚਾਰਕ ਆ। ਪਰ ਜਿਹੜਾ ਸਾਡਾ ਸੀਸ ਹੈ ਨਾ, ਇਹ ਹਰ ਜਗ੍ਹਾ ਨਹੀਂ ਝੁਕਾਉਣਾ ਚਾਹੀਦਾ, ਅਸੀਂ ਨਹੀਂ ਝੁਕਾਉਂਦੇ, ਇਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੀ ਝੁਕੇਗਾ। ਇਹ ਤੋਂ ਇਲਾਵਾ ਸੀਸ ਖੜਾ ਕੱਟ ਸਕਦਾ ਪਰ ਝੁਕ ਨਹੀਂ ਸਕਦਾ। ਇਹ ਝੁਕੂ ਤੇ ਅਕਾਲ ਪੁਰਖ ਦੇ ਅੱਗੇ ਝੁਕੂ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕੂ, ਇਹ ਤੋਂ ਇਲਾਵਾ ਅਸੀਂ ਸੀਸ ਕਦੇ ਨਹੀਂ ਝੁਕਾ ਸਕਦੇ, ਨਾ ਝੁਕਾਉਣਾ।
ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ ਉੱਥੇ ਪਹੁੰਚੇ ਨੇ ਉਹ ਤੇ ਸ਼ੀਸ਼ ਝੁਕਾਇਆ ਹੈ? ਕਿਉਂਕਿ ਦੂਜੇ ਪਾਸੇ ਵੀ ਦੇਖਿਆ ਗਿਆ ਉੱਥੇ ਉਹਨਾਂ ਨੇ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਕਹੀ, ਸਤਿਕਾਰ ਕਰਦੇ ਨੇ, ਗ੍ਰੰਥਾਂ ਦੇ ਬਾਰੇ ਵੀ ਉਹਨਾਂ ਨੂੰ ਨੌਲੇਜ ਹੈਗੀ, ਗ੍ਰੰਥਾਂ ਦਾ ਵੀ ਸਤਿਕਾਰ ਕਰਦੇ ਨੇ, ਸਿੱਖਾਂ ਦਾ ਵੀ ਸਤਿਕਾਰ ਕਰਦੇ ਨੇ, ਪਿੱਛੇ ਵੀ ਗਏ ਸੀਗੇ। ਕਿਵੇਂ ਦੇਖਦੇ ਹੋ ਕਿ ਜਿਹੜੀ ਐਤਕੀ ਗਲਤੀ ਹੋਈ ਹੈ, ਗਲਤੀ ਹੈ ਜਾਂ ਜਾਣਬੁੱਝ ਕੇ ਕੀਤਾ ਗਿਆ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ ਫਤਿਹ।
ਅਸੀਂ ਤਾਂ ਇਹੀ ਗੱਲ ਕਵਾਂਗੇ, ਜਿਹੜਾ ਸੀਸ ਹੈ ਇਹ ਗੁਰੂ ਮਹਾਰਾਜ ਅੱਗੇ ਝੁਕਣਾ ਚਾਹੀਦਾ। ਮੈਂ ਉਹ ਜਿਹੜਾ ਕਥਾਬਾਜ਼ ਹੈ, ਮੇਰਾ ਵੀਰ ਜੀ ਹੈ, ਬਹੁਤ ਵਧੀਆ ਬੰਦੇ ਆ, ਇੱਦਾਂ ਦੀ ਗੱਲ ਨਹੀਂ। ਅਸੀਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਪੁੱਛਣਾ ਚਾਹੁੰਦੇ ਹੈਗੇ ਆ ਵੀ ਗੁਰੂ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਨਮਸਕਾਰ ਕਰਕੇ ਸਿਰ ਝੁਕਦਾ ਆਪਣਾ। ਅਤੇ ਦੂਜੀ ਗੱਲ ਇਹ, ਉਹਨੂੰ ਮੈਂ ਇਹ ਪੁੱਛਣਾ ਚਾਹੀਦਾ, ਸਾਡੇ ਛੋਟੇ ਬੱਚਿਆਂ ਦਾ ਦੇਖੋ, ਛੋਟੇ ਬੱਚੇ ਜਿਹੜੇ ਨੀਹਾਂ ਦੇ ਵਿੱਚ ਚਿਣੇ ਗਏ ਆ, ਉਹਨਾਂ ਨੇ ਰਾਜੇ ਨੇ ਕੀ ਕੀਤਾ, ਛੋਟਾ ਜਿਹਾ ਦਰਵਾਜ਼ਾ ਰੱਖਿਆ ਵੀ ਸਿਰ ਝੁਕਾਉਣਗੇ। ਉਹ ਜਦੋਂ ਸਾਡੇ ਬੱਚਿਆਂ ਤੋਂ ਹੀ ਛੋਟੇ ਛੋਟੇ ਜਿਹੜੇ ਬੱਚੇ ਜਿਨ੍ਹਾਂ ਨੇ ਜੁੱਤੀ ਪਹਿਲੋਂ ਵਾਰੀ ਆ, ਜੁੱਤੀ ਪਹਿਲੋਂ ਵਾਰੀ ਉਹਨਾਂ ਨੇ ਅਤੇ ਸਿਰ ਨਹੀਂ ਝੁਕਾਇਆ ਸੀਗਾ, ਪਹਿਲਾਂ ਜੁੱਤੀ ਗਈ ਸੀ, ਛੋਟਾ ਜਿਹਾ ਗੇਟ ਰੱਖਿਆ ਸੀਗਾ ਵੀ ਫੇਰ ਜਾ ਕੇ ਜੁੱਤੀ ਪਹਿਲੋਂ ਗਈ, ਫੇਰ ਜਾ ਕੇ ਅੰਦਰ ਵੜੇ ਆ ਜੁੱਤੀ ਨਾਲ। ਅਤੇ ਉਹ ਕੀ ਆਪਣਾ ਜਦੋਂ ਆਪਣੇ ਬੱਚਿਆਂ ਨੇ, ਗੁਰੂ ਮਹਾਰਾਜ ਦੇ ਬੱਚਿਆਂ ਨੇ ਨਹੀਂ ਸੀਸ ਝੁਕਾਇਆ ਕਮਲਿਓ, ਅਤੇ ਆਪਾਂ ਉਹ ਇੱਕ ਇਨਸਾਨ ਹੈ, ਇਨਸਾਨ ਦੇ ਮੂਹਰੇ ਆਪਣਾ ਸੀਸ ਝੁਕਾਉਣ ਦਾ ਮਤਲਬ ਨਹੀਂ ਲੱਗਦਾ ਹੈਗਾ, ਨਹੀਂ ਬਣਦਾ, ਫਰਜ਼ ਬਣਦਾ ਹੈਗਾ। ਅਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਜਾਣਾ ਹੀ ਤਾਂ ਫਤਿਹ ਬੁਲਾਉਂਦੀ ਸੀ ਦੂਰ ਦੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ। ਜਿਹੜੀ ਫਤਿਹ ਹੁੰਦੀ ਆ ਇਹ ਰੋਮ ਖੜੇ ਕਰ ਦਿੰਦੀ ਆ ਸਿੱਖ ਦੇ। ਅਤੇ ਉਹਦਾ ਕੀ ਮਤਲਬ ਹੈ? ਦੂਰੋਂ ਹੁਣ ਇੱਕ ਬੰਦੇ ਸਿੰਘ ਗਏ ਸੀਗੇ, ਉਹਨਾਂ ਨੇ ਦੂਰੋਂ ਫਤਿਹ ਬੁਲਾਈ ਆ, ਪੈਰੀ ਹੱਥ ਨਹੀਂ ਲਾਇਆ ਗਾ। ਗਏ ਆ ਸਿੰਘ, ਵੇਖਿਆ ਹੀ ਵੀਡੀਓ ਦੇਖਿਆ, ਹਾਂ ਪਹਿਲਾਂ ਵੀ ਗਏ, ਪੈਰੀ ਹੱਥ ਨਹੀਂ ਲਾਉਂਦਾ, ਫਤਿਹ ਬੁਲਾਈ ਆ।
ਪਹਿਲਾਂ ਵੀ ਗਏ ਨੇ।
ਅਤੇ ਇਹਦਾ ਮਤਲਬ ਕੀ ਆ? ਫਿਰ ਉਹਦਾ ਚਰਨ ਧੋ ਕੇ ਪੀ ਲੈਂਦਾ। ਅਤੇ ਜੇ ਗੁਰੂ ਮਹਾਰਾਜ ਨੂੰ ਨਹੀਂ ਮੰਨਦਾ ਤਾਂ ਮੰਨਦਾ ਤਾਂ ਗੁਰੂ ਮਹਾਰਾਜ ਨੂੰ ਆ। ਅਸੀਂ ਉਹਨੂੰ ਇਹ ਨਹੀਂ ਕਹਿੰਦੇ ਵੀ ਚੰਗਾ ਬਹੁਤ ਵਧੀਆ ਕੰਮ ਕਰਦਾ, ਪਰ ਇਹ ਜਿਹੜਾ ਆਪਾਂ ਪੈਰੀ ਹੱਥ ਲਾਉਣਾ, ਇਹ ਇਨਸਾਨ ਬੰਦਾ, ਉਹ ਇਨਸਾਨ ਹੈ, ਆਪਣੇ ਫਰਜ਼ ਬਣਦਾ ਗੁਰੂ ਮਹਾਰਾਜ ਦੇ ਅੱਗੇ ਸਿਰ ਝੁਕਾਉਣਾ, ਗੁਰੂ ਪਿਤਾ ਦੇ ਅੱਗੇ ਹੀ ਜੋ ਕਰਨਾ। ਗੁਰੂ ਪਿਤਾ ਨੂੰ ਆਪਾਂ ਆਪਣਾ ਪਿਓ ਆ, ਉਹੀ ਆਪਣਾ ਸਭ ਕੁਛ ਆ, ਉਹੀ ਆਪਣਾ ਹਰ ਇੱਕ ਚੀਜ਼ ਉਹੀ ਆ। ਆਪਾਂ ਜਿਵੇਂ ਹੁਣ ਮੁਸਲਮਾਨ ਭਾਈਚਾਰਾ ਲਾ ਲਓ, ਮੁਸਲਮਾਨ ਭਾਈਚਾਰਾ ਕਿਤੇ ਕੋਈ ਹੋਰ ਕਿਤੇ ਮੱਥਾ ਨਹੀਂ ਟੇਕੂ, ਦੇਖਿਆ ਕਦੀ ਸਿਰ ਝੁਕਾਉਂਦਾ? ਕਦੀ ਕਦੀ ਨਹੀਂ ਝੁਕਾਉਂਦਾ। ਉਹ ਸੱਚੇ ਆ। ਉਹ ਸਾਡੇ ਵਰਗੇ ਪਖੰਡੀ ਲੋਕ ਜਾ ਕੇ ਲੋਕਾਂ ਦੇ ਪੈਰੀ ਹੱਥ ਲਾਉਂਦੇ ਪਏ ਆ।
ਸੀਸ ਪੈਰਾਂ 'ਚ ਲਾਉਂਦੇ ਹੈਗੇ ਆ। ਉਹ ਯਾਰ, ਤੁਸੀਂ ਆਪਣੇ ਮੁਸਲਮਾਨ ਭਾਈਚਾਰੇ ਕੋਲ ਹੀ ਮਾੜਾ ਜਿਹਾ ਸਮਝਦਾਰ ਕਰ ਲਓ, ਜੇ ਤੁਸੀਂ ਨਹੀਂ ਬੱਚਿਆਂ ਕੋਲੋਂ ਸਮਝ ਲੈਣੀ ਤਾਂ, ਵੀ ਮੁਸਲਮਾਨ ਭਾਈਚਾਰਾ ਕਿਤੇ ਮੱਥਾ ਨਹੀਂ ਟੇਕਦਾ, ਹੋਰ ਕਦੀ ਸਿਰ ਨਹੀਂ ਝੁਕਦਾ, ਸਿਰਫ ਉਹਨਾਂ ਦੀ ਮਸਜਿਦ ਦੇ ਵਿੱਚ ਹੀ ਸਿਰ ਝੁਕਦਾ ਹੈਗਾ।
ਕੀ ਕਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਆਹ ਗੱਲ ਖੱਚਪੁਣਾ ਕੀਤਾ ਨਹੀਂ ਕਰਨਾ ਚਾਹੀਦਾ ਸੀਗਾ, ਤੇ ਲੇਕਿਨ ਬੰਦੇ ਸਾਡੇ ਬਹੁਤ ਵਧੀਆ ਹੈਗੇ ਆ, ਪੱਤਰਕਾਰ ਜਿਹੜੇ ਸੰਗਤ ਨੂੰ ਸਮਝਾਉਂਦੇ ਆ, ਦੱਸਦੇ ਆ, ਵਧੀਆ ਬਾਣੀ ਨਾਲ ਜੋੜਦੇ ਆ। ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ ਗੇ, ਲੇਕਿਨ ਆਹ ਜਿਹੜਾ ਮੱਥਾ ਟੇਕਣਾ ਜਾ ਕੇ ਪੈਰ ਛੂਹਣੇ ਮਾੜੀ ਗੱਲ ਆ। ਅਸੀਂ ਇੰਨੇ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਹੁਣ ਤਾਂ ਚਲੋ ਮੱਥਾ ਟੇਕ ਆਏ, ਚਲੇ ਗਏ, ਹੁਣ ਕੀ ਕੁਝ ਹੋਣਾ ਚਾਹੀਦਾ ਕਿ?
ਦੇਖੋ ਜੀ, ਇਹੀ ਪਹਿਲੀ ਗੱਲ ਇਹੀ ਕਹਿਣਾ ਜੀ, ਜਿਹੜਾ ਪਖੰਡਵਾਦ ਆ ਇਹ ਬਿਲਕੁਲ ਖਤਮ ਕੀਤਾ ਜਾਵੇ। ਇਹ ਪਖੰਡਵਾਦ ਆ। ਅਗਰ ਸਿੱਖ ਕੌਮ ਆ ਜਿਹੜੀ ਆ, ਉਹ ਆਪਣੇ ਗੁਰੂ ਧਰਮ ਦੇ ਵਿੱਚ ਰਵੇ, ਗੈਰ ਧਰਮ ਵਿੱਚ ਜਾ ਕੇ ਉਹਨਾਂ ਨੂੰ ਲੋੜ ਨਹੀਂ ਹੈਗੀ। ਅਗਰ ਤੁਹਾਡਾ ਕੋਈ ਪ੍ਰੇਮ ਪਿਆਰ ਹੈ ਤੇ ਕੋਈ ਰੋਕ ਵੀ ਨਹੀਂ ਸਕਦਾ, ਮਗਰ ਜਿਹੜਾ ਆਹ ਪਖੰਡਵਾਦ ਕਰਨਾ, ਜਾ ਕੇ ਪੈਰ ਚੁੰਮਣੇ, ਪੈਰਾਂ ਦੀ ਜਾ ਕੇ ਮੱਥਾ ਟੇਕਣਾ, ਪੈਰਾਂ ਨੂੰ ਨਮਸਤਕ ਕਰਨਾ, ਨਾਲੇ ਖੁਦ ਉਹ ਕਥਾਵਾਚਕ ਹੈ, ਕੋਈ ਛੋਟਾ ਮੋਟਾ ਨਹੀਂ, ਗਿਆਨੀ ਸ਼ੇਰ ਸਿੰਘ ਕਹਿੰਦੇ ਆ, ਬਾਪੂ ਧਰਮ ਸਿੰਘ, ਗਿਆਨੀ ਸ਼ੇਰ ਸਿੰਘ, ਇਹ ਬਹੁਤ ਵੱਡੇ ਪ੍ਰਚਾਰਕ ਨੇ, ਜਿਨ੍ਹਾਂ ਦੇ ਵਿੱਚ ਇਤਿਹਾਸ ਦੇ ਵਿੱਚ ਵੀ ਅੱਜ ਤੱਕ ਕੋਈ ਇਹਨਾਂ ਦੀ ਕੰਟਰੋਵਰਸੀ ਨਹੀਂ ਕਰ ਸਕਿਆ।
ਬੜੇ ਵੱਡੇ,
ਪਰ ਆਹ ਛੋਟੀ ਜਿਹੀ ਗੱਲ ਦੇ ਵਿੱਚ ਸਾਨੂੰ ਕੰਟਰੋਵਰਸੀ ਕਹਿਣਾ ਪੈਣ ਡਿਆ। ਪਰ ਇਹਨਾਂ ਨੇ ਜੋ ਕੀਤੀ ਹੈ ਗਲਤੀ ਕੀਤੀ ਆ। ਪਹਿਲਾਂ ਵੀ ਨਿਹੰਗ ਸਿੰਘ ਫੌਜਾਂ ਗਈਆਂ ਨੇ ਅਤੇ ਉਹਨਾਂ ਨੇ ਵੀ ਜਾ ਕੇ ਉਹਨਾਂ ਨਾਲ ਫਤਿਹ ਸਾਂਝ ਕੀਤੀ ਆ, ਬਕਾਇਦਾ ਉਹਨਾਂ ਨੇ ਬਚਨ ਬਚਲਾਸ਼ ਕੀਤੇ ਆ, ਸਾਨੂੰ ਕੋਈ ਦੁੱਖ ਨਹੀਂ ਆ। ਪਰ ਜਿਹੜੇ ਜਾ ਕੇ ਇਹਨਾਂ ਨੇ ਪੈਰ ਫੜਨੇ, ਖੁਦ ਇੱਕ ਕਥਾਵਾਚਕ ਹੋਣ ਦੇ ਵਿੱਚ, ਪ੍ਰਚਾਰਕ ਹੋਣ ਦੇ, ਬਾਣੀਆਂ ਪੜ੍ਹ ਕੇ ਸਾਰੀਆਂ ਇਹਨਾਂ ਨੂੰ ਗਿਆਨ ਹੈ, ਪਰ ਇਹਨਾਂ ਨੇ ਜਾ ਕੇ ਉਹਨਾਂ ਨੇ ਜਿਹੜੇ ਪੈਰ ਫੜੇ ਆ ਪਰਮਾਨੰਦ ਦੇ, ਇਹ ਨਹੀਂ ਫੜਨੇ ਚਾਹੀਦੇ। ਉਹ ਇਨਸਾਨ ਆ, ਅਸੀਂ ਇੱਕ ਇਨਸਾਨ ਦੇ ਪੈਰੀਂ ਹੱਥ ਨਹੀਂ ਲਾਉਂਦੇ, ਅਸੀਂ ਦੇਹਧਾਰੀ ਨੂੰ ਨਹੀਂ ਮੰਨਦੇ। ਸਾਡੇ ਗੁਰੂ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਆ, ਗੁਰੂ ਗ੍ਰੰਥ ਸਾਹਿਬ ਵੀ ਅਸੀਂ ਉਹਦੇ ਅੱਗੇ ਸੀਸ ਝੁਕਾਉਂਦੇ ਹਾਂ, ਜਾਂ ਸਾਡਾ ਨਿਸ਼ਾਨ ਸਾਹਿਬ ਝੂਲਦਾ ਅਸੀਂ ਉਹਦੇ ਨੂੰ ਸਿਰ ਝੁਕਾਉਂਦੇ ਹਾਂ। ਅਸੀਂ ਦੇਹਧਾਰੀ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਉਂਦੇ, ਨਾ ਅਸੀਂ ਮੰਨਦੇ ਇਹਨੂੰ। ਸਾਡੀ ਪੰਥ ਦਲ ਜਿਹੜਾ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾਂ ਖਰਬਾਂ ਤਰਨਾ ਦਲ, ਅਸੀਂ ਉਹਦੀ ਫੌਜ ਆ, ਨਾਲ ਹੀ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ ਉਹਨਾਂ ਦੀ ਫੌਜ ਆ। ਅਸੀਂ ਇਕੱਠੇ ਚੱਲਦੇ ਹਾਂ, ਜਿੰਨੇ ਵੀ ਮਸਲੇ ਆਉਂਦੇ ਅਸੀਂ ਇਕੱਠੇ ਬਹਿ ਕੇ ਗੱਲ ਕਰਦੇ ਹਾਂ। ਪਰ ਜਿਹੜੀ ਇਹ ਗੱਲ ਕੀਤੀ ਆ ਬਾਬਾ ਸ਼ੇਰ ਸਿੰਘ, ਗਿਆਨੀ ਸ਼ੇਰ ਸਿੰਘ ਕਥਾਵਾਚਕ ਨੇ, ਇਹ ਨਹੀਂ ਕਰਨੀ ਚਾਹੀਦੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ ਆ, ਉਹ ਸਿਰਫ ਸਾਨੂੰ ਇਹੀ ਸਿਖਾਉਂਦੀ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਅਸੀਂ ਕਰਨਾ ਨਤਮਸਤਕ ਹੋ ਕੇ, ਵੀ ਜਿੱਥੇ ਮਰਜ਼ੀ ਗੁਰੂ ਸਾਹਿਬ ਵਿਰਾਜਮਾਨ ਨੇ, ਅਸੀਂ ਉੱਥੇ ਹੀ ਸਿਰ ਸਾਡਾ ਜਿਹੜਾ ਸਿਰ ਆ ਉਹ ਝੁਕਦਾ। ਅਤੇ ਉਹ ਬਹੁਤ ਵਧੀਆ ਗਿਆਨੀ ਨੇ, ਬਹੁਤ ਕਥਾਵਾਚਕ ਵਧੀਆ ਨੇ ਗਿਆਨੀ ਸ਼ੇਰ ਸਿੰਘ ਜੀ, ਮੈਂ ਨਾਂ ਸੁਣਿਆ ਉਹਨਾਂ ਦਾ ਬਹੁਤ। ਪਰ ਇਹ ਜਿਹੜਾ ਉਹਨਾਂ ਨੇ ਉੱਥੇ ਮਤਲਬ ਆਪਣਾ ਦ੍ਰਿਸ਼ ਦਿਖਾਇਆ ਆ, ਉਹ ਬਹੁਤ ਮਨ ਨੂੰ ਠੇਸ ਪਹੁੰਚੀ ਹੈ ਕਿ ਦੇਖੋ, ਸਾਧੂ ਦਾ ਚਲੋ ਸਤਿਕਾਰ ਬਣਦਾ, ਪਰ ਫਤਿਹ ਸਾਡੀ ਜਿਹੜੀ ਹੈ ਸਭ ਤੋਂ ਪ੍ਰਵਾਨ ਹੋਈ ਹੈ। ਇਹ ਫਤਿਹ ਅਕਾਲ ਦੀ ਹੈ ਅਤੇ ਇਹ ਅਸੀਂ ਸਦਾ ਹੀ ਮਤਲਬ ਜੈਕਾਰੇ ਦੇ ਰੂਪ 'ਚ ਅਸੀਂ ਛੱਡਦੇ ਰਹਿੰਦੇ ਹਾਂ। ਜਦੋਂ ਵੀ ਕੋਈ ਅੱਗੋਂ ਸਿੰਘ ਮਿਲਦਾ ਤਾਂ ਅਸੀਂ ਸਭ ਦਾ ਸਤਿਕਾਰ ਬਾਅਦ 'ਚ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਮੱਥਾ ਵੀ ਟਿਕ ਗਿਆ ਅਤੇ ਇਹਦੇ ਵਿੱਚ ਪੂਰਾ ਮਰਿਆਦਾ ਦੇ ਨਾਲ ਸਤਿਕਾਰ ਵੀ ਹੋ ਗਿਆ।
ਸਤਿਕਾਰ ਵੀ ਹੋ ਗਿਆ।
ਪਰ ਜਿਹੜਾ ਪੈਰੀਂ ਹੱਥ ਲਾ ਦੇਣਾ, ਇਹ ਵੀ ਕਿਤੇ ਨਾ ਕਿਤੇ ਸਾਡੀ ਮਰਿਆਦਾ ਦੇ ਉਲਟ ਹੈ ਔਰ ਇਹਦੇ ਵਿੱਚ ਮਨਾਂ ਨੂੰ ਠੇਸ ਪਹੁੰਚੀ ਹੈ। ਇਹ ਗਿਆਨੀ ਸਾਹਿਬ ਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਅਸੀਂ ਚਾਹੁੰਦੇ ਹਾਂ ਕਿ ਉਹ ਬਹੁਤ ਵਧੀਆ ਪ੍ਰਚਾਰਕ ਨੇ, ਪ੍ਰਚਾਰ ਸੋਹਣਾ ਕਰਦੇ ਨੇ, ਪਰ ਉਹਨਾਂ ਦੀ ਇਸ ਹਰਕਤ ਦੇ ਨਾਲ ਸਾਡੇ ਦਿਲਾਂ ਨੂੰ ਠੇਸ ਪਹੁੰਚੀ ਹੈ, ਮੈਸੇਜ ਗਲਤ ਜਾਂਦਾ ਅਤੇ ਇਹ ਨਹੀਂ ਸੀ ਹੋਣਾ ਚਾਹੀਦਾ।
ਕਿ ਦੇਖਿਆ ਗਿਆ ਕਿ ਉੱਥੇ ਪਹੁੰਚੇ ਜਦੋਂ ਉਹ ਇਹ ਵੀ ਕਹਿੰਦੇ ਸੀ ਕਿ ਮੈਂ ਆਸਟ੍ਰੇਲੀਆ ਤੋਂ ਆਇਆ ਅਤੇ ਸਿੱਧਾ ਤੁਹਾਡੇ ਕੋਲ ਆਇਆ, ਤੁਹਾਡੇ ਦਰਸ਼ਨ ਪਹਿਲਾਂ ਕਰਨ ਆਇਆ।
ਦੇਖੋ ਜੀ, ਅਸੀਂ ਤਾਂ ਉਹਨਾਂ ਨੂੰ ਤਾਂ ਜਾਣਦੇ ਹਾਂ ਕਿ ਜਦੋਂ ਉਹ ਬਹੁਤ ਸੋਹਣੇ ਪ੍ਰਚਾਰ ਕਰਦੇ ਨੇ। ਪਿੱਛੇ ਜੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀਗੀ ਵੀ ਬਾਬਾ ਫਤਿਹ ਸਿੰਘ ਜੀ ਦੀ ਛੋਟੀ ਜਿਹੀ ਢਾਲ ਸੀਗੀ, ਉਹ ਉਹਨਾਂ ਨੇ ਦਰਸ਼ਨ ਰੂਪ 'ਚ ਸਾਰੀ ਸੰਗਤ ਨੂੰ, ਸਾਰੇ ਦੁਨੀਆ ਦੇ ਲੋਕਾਂ ਨੂੰ ਮਤਲਬ ਦਰਸ਼ਨ ਕਰਵਾਏ ਅਤੇ ਬੜਾ ਉਹਨਾਂ ਦਾ ਨਾਮ ਵੀ ਰੋਸ਼ਨ ਹੋਇਆ ਅਤੇ ਬਹੁਤ ਸੋਹਣਾ ਕੰਮ ਉਹਨਾਂ ਨੇ ਕੀਤਾ ਕਿ ਚਲੋ ਇਸ ਢਾਲ ਦੇ ਦਰਸ਼ਨ ਰੂਬਰੂ ਕਰਾਇਆ। ਪਰ ਇਸ ਤਰ੍ਹਾਂ ਖੁਦ ਬੰਦਾ ਇੰਨੀ ਮਤਲਬ ਥੱਲੇ ਤੱਕ ਚਲੇ ਜਾਏਗਾ, ਉਹਦੇ ਵਾਸਤੇ ਬੜਾ ਦੁੱਖ ਲੱਗਾ ਆ, ਜਜ਼ਬਾਤਾਂ 'ਚ ਜ਼ਿਆਦਾ ਗਹਿਰਾ ਹੋ ਗਏ।
ਜਜ਼ਬਾਤਾਂ ਦੇ ਵਿੱਚ ਥੋੜ੍ਹਾ ਜ਼ਿਆਦਾ।
ਦੇਖੋ, ਤੁਸੀਂ ਵੀ ਗਿਆਨੀ ਹੋ, ਉਹ ਵੀ ਗਿਆਨੀ ਆ, ਸਾਧੂ ਵੀ ਗਿਆਨੀ ਹੁੰਦੇ ਨੇ, ਉਹਨਾਂ ਨੂੰ ਵੀ ਗਿਆਨ ਹੁੰਦਾ ਅਤੇ ਤਾਂ ਹੀ ਉਹ ਸਾਧ ਬਣੇ ਨੇ। ਅਤੇ ਜੇ ਸਾਧੂ ਨੂੰ ਗਿਆਨ ਹੈ ਤਾਂ ਠੀਕ ਹੈ, ਉਹਦਾ ਸਤਿਕਾਰ ਬਣਦਾ, ਪਰ ਫਤਿਹ ਦੀ ਸਾਂਝ ਨਾਲ ਬਣਦਾ ਸੀ।
ਪ੍ਰੇਮਾਨੰਦ ਮਹਾਰਾਜ ਜੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਨੇ, ਬਹੁਤ ਅੱਛੇ ਇਨਸਾਨ ਵੀ ਨੇ ਅਤੇ ਬਹੁਤ ਵਧੀਆ ਸਾਧੂ ਨੇ, ਬਹੁਤ ਵਧੀਆ ਗੱਲ ਕਰਦੇ ਨੇ, ਸਿੱਖ ਧਰਮ ਦੀ ਵੀ ਗੱਲ ਕਰਦੇ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਆਪਣੇ ਆਪ ਦੇ ਵਿੱਚ ਵੀ ਪਰਪੱਕ ਨੇ ਉਹ। ਅਸੀਂ ਕਹਿੰਦੇ ਵੀ ਜਿਸ ਦਾ ਵੀ ਧਰਮ ਹੈ ਉਹ ਪੂਰਾ ਹੋਣਾ ਚਾਹੀਦਾ, ਉਸੇ ਤਰ੍ਹਾਂ ਹੀ ਹੋਣਾ ਚਾਹੀਦਾ ਜਿਸ ਤਰ੍ਹਾਂ ਕਿ ਉਹਨੂੰ ਮਰਿਆਦਾ ਦੇ ਵਿੱਚ ਦੱਸਿਆ ਗਿਆ ਆ। ਪਰ ਇੱਕ ਦੂਜੇ ਦੀ ਮਰਿਆਦਾ ਦੇ ਨਾਲ ਆਪਾਂ ਖਿਲਵਾੜ ਨਹੀਂ ਕਰ ਸਕਦੇ ਵੀ ਜਿਹੜਾ ਸਾਡੇ ਸ਼ੇਰ ਸਿੰਘ ਗਿਆਨੀ ਜੀ ਨੇ ਕੀਤਾ, ਇਹ ਥੋੜ੍ਹਾ ਜਿਹਾ ਮਨ ਨੂੰ ਗਲਤ ਪਹੁੰਚਿਆ ਠੇਸ।
ਹੁਣ ਕਿਵੇਂ ਕਰਨਾ ਚਾਹੀਦਾ ਕਿ ਉਹਨਾਂ ਨੂੰ ਵੀ ਕੋਈ ਇਹੋ ਜਿਹੀ ਮਾਫੀ ਮੰਗਣੀ ਚਾਹੀਦੀ ਹੈ?
ਹੁਣ ਦੇਖੋ ਜੀ, ਉਹਨਾਂ ਨੂੰ ਆਪਣੀ ਆਪਣੀ ਮੰਨਣੀ ਚਾਹੀਦੀ ਹੈ। ਦੇਖੋ ਜੀ, ਕੋਈ ਵੀ ਵੱਡਾ ਤਾਂ ਹੀ ਬਣਦਾ ਹੈ ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੋਵੇ, ਅਤੇ ਜੇ ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋਵੇ ਤਾਂ ਉਹ ਜ਼ਰੂਰ ਆਪਣੀ ਮਰਿਆਦਾ ਦੇ ਹਿਸਾਬ ਨਾਲ ਮਾਫੀ ਮੰਗਣਗੇ, ਸਾਨੂੰ ਤਾਂ ਇਹੀ ਉਮੀਦ ਹੈ। ਬਾਕੀ ਉਹ ਵੱਡੇ ਨੇ, ਉਹਨਾਂ ਨੂੰ ਪਤਾ ਹੈ ਵੀ ਗਿਆਨ ਵੰਡਦੇ ਨੇ ਸਾਰੀ ਦਿਹਾੜੀ, ਅਤੇ ਗਿਆਨ ਨੂੰ ਜਿਹੜਾ ਵਧਾਉਣਾ ਆ ਅਤੇ ਕਿਸ ਤਰ੍ਹਾਂ ਵਧਾਉਣਾ, ਇਹ ਸਾਡੇ ਨਾਲੋਂ ਜ਼ਿਆਦਾ ਉਹ ਜਾਣਦੇ ਨੇ। ਪਰ ਉਹਨਾਂ ਨੂੰ ਚਾਹੀਦਾ ਆ ਵੀ ਸਾਰੀ ਸੰਗਤ ਤੋਂ ਜ਼ਰੂਰ ਮਾਫੀ ਦੇ ਰੂਪ 'ਚ ਦੋ ਸ਼ਬਦ ਕਹਿਣ, ਅਤੇ ਅਸੀਂ ਇਹੀ ਆਸ ਰੱਖਦੇ ਹਾਂ ਜੀ।